ਸੋ ਰਾਜਪੁਰਾ ਦੀ ਗ੍ਰੀਨ ਸਿਟੀ, ਜਿਹਨੂੰ ਪੀਰ ਕਲੋਨੀ ਵੀ ਕਿਹਾ ਜਾਂਦਾ, ਉੱਥੇ ਖੜੇ ਆ। ਇੱਕ ਚੋਰੀ ਦੀ ਉਰੇ ਘਟਨਾ ਨੂੰ ਅੰਜਾਮ ਦਿੱਤਾ ਕੁਝ ਲੋਕਾਂ ਨੇ ਤੇ
ਸਾਡਾ ਪਿੱਛਾ ਕੀਤਾ ਗਿਆ ਕਿ ਅਸੀਂ ਕਿੰਨਾ ਟਾਈਮ ਬਾਹਰ ਰਹਿੰਦੇ ਹਾਂ, ਉਸੇ ਹਿਸਾਬ ਨਾਲ ਪਿੱਛੋਂ ਦੀ ਆਏ ਨੇ, ਦਰਵਾਜ਼ਾ ਉੱਪਰੋਂ ਦੀ ਕੱਟ ਕੀਤਾ। ਮਤਲਬ ਬਸ ਸ਼ੁਕਰ ਇਹ ਹੈ ਕਿ ਬੱਚੇ ਘਰ ਨਹੀਂ ਸੀ, ਨਹੀਂ ਤਾਂ ਕੁਝ ਵੀ ਹੋ ਸਕਦਾ ਸੀਗਾ। ਬਾਰਾਂ ਕੁ ਵਜੇ ਹੀ ਨਿਕਲੇ ਹਾਂ ਅਤੇ ਸਾਡੇ ਪਿੱਛੋਂ ਦੀ ਹੋਇਆ ਸਾਰਾ ਕੰਮ। ਮਤਲਬ ਇਹ ਲਗਾ ਲਓ ਸੋਚੀ ਸਮਝੀ ਸਾਜ਼ਿਸ਼ ਹੈ ਇਹ ਕਿ ਜਿਵੇਂ ਦੇਖੋ, ਜਿਵੇਂ ਅਮੀਰ ਲੋਕਾਂ ਦਾ ਮਾਮਲਾ ਸੁਲਝਾਇਆ ਜਾਂਦਾ ਹੈ, ਗਰੀਬਾਂ ਨੂੰ ਵੀ ਦੇਖੋ, ਗਰੀਬਾਂ ਨੂੰ ਤਾਂ ਖਾਈ ਜਾਂਦੇ ਨੇ। ਪਤਾ ਬੱਚੇ ਵੀ ਸਾਡੇ ਸੇਫ ਨਹੀਂ ਹੈ। ਮੇਰੀ ਗੁੜੀਆ ਇੰਨੀ ਡਰੀ ਹੋਈ ਆ ਨਾ, ਉਹ ਕਹਿੰਦੀ ਹੈ ਮੰਮਾ ਮੈਨੂੰ ਮੈਨੇ ਸਕੂਲ ਵੀ ਨਹੀਂ ਜਾਣਾ, ਮੈਂ ਇਕੱਲੇ ਨਹੀਂ ਰਹਿਣਾ।
ਸੋ ਰਾਜਪੁਰਾ ਦੀ ਗ੍ਰੀਨ ਸਿਟੀ, ਜਿਹਨੂੰ ਪੀਰ ਕਲੋਨੀ ਵੀ ਕਿਹਾ ਜਾਂਦਾ, ਉੱਥੇ ਖੜੇ ਆ। ਇੱਕ ਚੋਰੀ ਦੀ ਉਰੇ ਘਟਨਾ ਨੂੰ ਅੰਜਾਮ ਦਿੱਤਾ ਕੁਝ ਲੋਕਾਂ ਨੇ ਤੇ ਅ, ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਚੋਰੀ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ। ਘਰ ਦੇ ਅ, ਜੀ ਸਾਡੇ ਨਾਲ ਹੈ, ਇਸ ਟਾਈਮ ਮੌਜੂਦ ਹੈ। ਕੀ ਨਾਂ ਹੈ ਜੀ ਤੁਹਾਡਾ?
ਆਸ਼ਿਮਾ ਸਰ।
ਆਸ਼ਿਮਾ, ਕੀ ਗੱਲ ਹੋਈ ਹੈ ਕਿ ਮਤਲਬ ਕਿੱਥੇ ਗਏ ਸੀ ਤੁਸੀਂ ਤੇ?
ਸਰ, ਅਸੀਂ ਸਬਜ਼ੀ ਲੈਣ ਗਏ ਸੀਗੇ, ਬਾਰਾਂ ਕੁ ਵਜੇ ਹੀ ਨਿਕਲੇ ਹਾਂ ਅਤੇ ਸਾਡੇ ਪਿੱਛੋਂ ਦੀ ਹੋਇਆ ਸਾਰਾ ਕੰਮ।
ਹੂੰ ਹੂੰ
ਮਤਲਬ ਇਹ ਲਗਾ ਲਓ ਸੋਚੀ ਸਮਝੀ ਸਾਜ਼ਿਸ਼ ਹੈ ਇਹ ਕਿ ਜਿਵੇਂ ਕਿਸੇ 'ਤੇ ਨਜ਼ਰ ਰੱਖੀ ਜਾਂਦੀ ਹੈ ਕਿ ਇਹ ਕਦੋਂ ਜਾਂਦੇ ਆ। ਅਸੀਂ ਦੋ ਦਿਨ ਪਹਿਲੇ ਲਗਾਤਾਰ ਮਾਰਕੀਟ ਗਏ ਹਾਂ ਇਸੇ ਟਾਈਮ 'ਤੇ ਹੀ, ਅਤੇ ਜਿਵੇਂ ਸਾਡਾ ਪਿੱਛਾ ਕੀਤਾ ਗਿਆ ਕਿ ਅਸੀਂ ਕਿੰਨਾ ਟਾਈਮ ਬਾਹਰ ਰਹਿੰਦੇ ਹਾਂ, ਉਸੇ ਹਿਸਾਬ ਨਾਲ ਪਿੱਛੋਂ ਦੀ ਆਏ ਨੇ, ਦਰਵਾਜ਼ਾ ਉੱਪਰੋਂ ਦੀ ਕੱਟ ਕੀਤਾ।
ਹੂੰ ਹੂੰ ਹੂੰ
ਮਤਲਬ ਬਸ ਸ਼ੁਕਰ ਇਹ ਹੈ ਕਿ ਬੱਚੇ ਘਰ ਨਹੀਂ ਸੀ, ਨਹੀਂ ਤਾਂ ਕੁਝ ਵੀ ਹੋ ਸਕਦਾ ਸੀਗਾ। ਸਿਰਫ ਤਾਂ ਹੀ ਬੰਦਾ ਚੁੱਪ ਰਹਿ ਜਾਂਦਾ ਕਿ ਜੇ ਬੱਚੇ ਘਰ ਹੁੰਦੇ ਤਾਂ ਬਹੁਤ ਵੱਡਾ ਨੁਕਸਾਨ ਸੀ ਸਾਡੇ ਵਾਸਤੇ ਨਾ, ਮਾਂ ਬਾਪ ਜਿੰਦੇ ਜੀ ਮਰ ਜਾਂਦਾ।
ਹੂੰ। ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਜੀ?
ਸਰ, ਬਾਰਾਂ ਵਜੇ ਤੋਂ ਇੱਕ ਵਜੇ ਦੇ ਵਿੱਚ ਵਿੱਚ।
ਦੁਪਹਿਰੇ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਰ, ਜਿਵੇਂ ਗੋਲਡ ਵਗੈਰਾ ਚੱਕਿਆ, ਚਾਂਦੀ ਵੀ ਚੱਕੀ ਆ, ਭਗਵਾਨ ਜੀ ਦੀ ਵੀ ਚਾਂਦੀ ਨਹੀਂ ਛੱਡੀ ਇਹਨਾਂ ਨੇ। ਬੱਚਿਆਂ ਦੇ ਪੈਸੇ ਤੱਕ ਵੀ ਚੱਕ ਲਏ, ਜਿਹੜੇ ਬੱਚੇ ਗੋਲਕ ਵਿੱਚ ਇਕੱਠੇ ਕਰਦੇ ਆ ਉਹ ਵੀ ਚੱਕ ਲਏ, ਕੈਸ਼ ਵੀ ਚੱਕ ਲਿਆ।
ਹੂੰ ਹੂੰ
ਮਤਲਬ ਇੱਕ ਅਸੀਂ ਜਾਣਾ ਸੀ ਕਿਤੇ, ਉਹਦੇ ਵਾਸਤੇ ਵੀ ਪੈਸੇ ਜਿਵੇਂ ਇੱਕ ਬੰਦੇ ਦੀ ਜੇਬ ਵਿੱਚ ਨਹੀਂ ਹੁੰਦੇ ਨਾ, ਉਹ ਹਾਲ ਆ।
ਤੇ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈ, ਕਿੰਨੇ ਕੁ ਬੰਦੇ ਸੀ, ਕੁਝ ਆਈਡੀਆ ਕੁਝ?
ਸਰ, ਆਈਡੀਆ ਦੇਖੋ, ਸੋਚੀ ਸਮਝੀ ਸਾਜ਼ਿਸ਼ ਹੈ ਤਾਂ ਤਿੰਨ ਚਾਰ ਜਣੇ ਤਾਂ ਹੋਣੇ, ਕੋਈ ਇਹਨਾਂ ਨੂੰ ਦੱਸ ਰਿਹਾ ਹੋਵੇ ਅਸੀਂ ਕਦੋਂ ਘਰ ਆ ਰਹੇ ਹਾਂ, ਕਦੋਂ ਜਾ ਰਹੇ ਹਾਂ।
ਕੋਈ ਸੀਸੀਟੀਵੀ ਹੱਥ ਲੱਗੀ ਹੋਵੇ ਕੁਝ?
ਸਰ, ਸੀਸੀਟੀਵੀ ਤਾਂ ਕੋਈ ਹੱਥ ਨਹੀਂ ਹਜੇ, ਕੈਮਰੇ 'ਚ ਨਹੀਂ ਆਇਆ ਪਾ ਪਾਇਆ ਕੁਛ ਹਜੇ।
ਹੂੰ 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 ਹੂੰ
ਚੈਕਿੰਗ ਤਾਂ ਅਸੀਂ ਕੀਤੀ ਆ, ਕੈਮਰਿਆਂ 'ਚ ਕੁਛ ਨਹੀਂ ਆਇਆ। ਜਿਵੇਂ ਉਹਨਾਂ ਨੇ ਪਹਿਲੇ ਹੀ ਭੇਤ ਲੈ ਲਿਆ ਕਿ ਅਸੀਂ ਉੱਥੋਂ ਉੱਥੋਂ ਜਾਈਏ ਕਿ ਜਿੱਥੇ ਕੈਮਰਾ ਨਹੀਂ ਹੈ।
ਠੀਕ ਹੈ। ਪੁਲਿਸ ਨੂੰ ਕੋਈ ਕੰਪਲੇਂਟ ਲਿਖਾਈ ਹੋਵੇ ਤੁਸੀਂ?
ਸਰ, ਪੁਲਿਸ ਨੂੰ ਵੀ ਕੰਪਲੇਂਟ ਲਿਖਵਾਈ ਸੀ, ਸਾਰਾ ਕੁਛ ਹੀ ਲਿਖਵਾਇਆ ਸੀਗਾ। ਤਹਿਕੀਕਾਤ ਉਹ ਕਹਿੰਦੇ ਅਸੀਂ ਕਰ ਰਹੇ ਹਾਂ।
ਹੂੰ ਥੋੜਾ ਮੈਨੂੰ ਦਿਖਾਓ ਵੀ ਕਿ ਕਿੱਥੇ ਜਿਹੜੀ ਹੈਗੀ ਚੋਰੀ ਹੋਈ ਹੈ। ਮੈਂ ਤੁਹਾਨੂੰ ਦ- ਦੱਸ ਦਿੰਦਾ ਕਿ ਇਹ ਗ੍ਰੀਨ ਸਿਟੀ ਦੇ ਵਿੱਚ ਪੀਰ ਕਲੋਨੀ ਹੈ, ਉੱਥੇ ਜਿਹੜਾ ਹੈਗਾ ਮਕਾਨ ਜਿਹੜਾ ਬਣਿਆ ਹੋਇਆ ਹੈ। ਚੋਰ ਜਿਹੜੇ ਹੈ ਦੱਸੇ ਜਾ ਰਹੇ ਕਿ ਅ, ਇਸ ਜਗ੍ਹਾ ਤੋਂ, ਤੁਸੀਂ ਦੇਖ ਹੀ ਰਹੇ ਹੋ ਤਸਵੀਰਾਂ, ਇਸ ਜਗ੍ਹਾ ਤੋਂ ਜਿਹੜੇ ਹੈ ਐਂਟਰ ਉਹ ਕੀਤੇ ਹੈ ਤੇ ਇਹ ਪਹਿਲਾਂ ਉਹਨਾਂ ਨੇ ਜਿਹੜਾ ਹੈਗਾ ਇਹ ਇਸ ਕਮਰੇ ਨੂੰ ਨਿਸ਼ਾਨਾ ਬਣਾਇਆ ਜਿੱਥੇ ਕਿ ਅਲਮਾਰੀਆਂ ਲੱਗੀਆਂ ਹੋਈਆਂ ਸੀਗੀਆਂ। ਤੇ ਦੂਜੀ ਦੂਜੇ ਤੁਸੀਂ ਮੈਂ ਤੁਹਾਨੂੰ ਦਿਖਾਵਾਂ ਤੇ ਇਹ ਇਸ ਕਮਰੇ 'ਚ ਵੀ ਜਿਹੜਾ ਹੈ ਅ, ਸਮਾਨ ਜਿਹੜਾ ਹੈ ਅ, ਦੱਸਿਆ ਜਾ ਰਿਹਾ ਕਿ ਇਸ ਅਲਮਾਰੀ ਨੂੰ ਵੀ ਜਿਹੜਾ ਹੈ ਉਹਨਾਂ ਨੇ ਛੇੜਿਆ ਤੇ ਕੁਝ ਸੋਨੇ ਦੇ ਗਹਿਣੇ ਤੇ ਕੁਝ ਕੈਸ਼ ਜਿਹੜਾ ਹੈ ਇਹਨਾਂ ਦਾ ਚੋਰੀ ਹੋਇਆ। ਚਲੋ ਅ, ਨੁਕਸਾਨ ਜਿਹੜਾ ਹੈਗਾ, ਨੁਕਸਾਨ ਤਾਂ ਅ, ਜਿਹੜਾ ਨੁਕਸਾਨ ਹੀ ਹੈ, ਲੇਕਿਨ ਅ, ਗੱਲ ਇਹ ਹੈ ਕਿ ਅ, ਰਾਜਪੁਰੇ ਸ਼ਹਿਰ ਦੇ ਵਿੱਚ ਚੋਰੀ ਦੀ ਵਾਰਦਾਤਾਂ ਜਿਹੜੀਆਂ ਹੈਗੀਆਂ ਅ, ਪਿਛਲੇ ਦਿਨਾਂ 'ਚ ਬਹੁਤ ਜ਼ਿਆਦਾ ਸੀਗੀਆਂ, ਲੇਕਿਨ ਜਦ ਦੇ ਨਵੇਂ ਐਸਐਚਓ ਆਏ ਹੈ, ਉਹ ਅ, ਨਾਲ ਦੀ ਨਾਲ ਹੀ ਜਿਹੜੇ ਹੈ ਇਸ ਨੂੰ ਅ, ਗੁਰਸੇਵਕ ਸਿੰਘ ਜੀ ਜਿਹੜੇ ਹੈ ਦਾਅਵਾ ਕਰਦੇ ਆ, ਨਾਲ ਦੀ ਨਾਲ ਟਰੇਸ ਕਰਦੇ ਆ।
ਜ਼ਿਆਦਾ
ਤੇ ਦੀਪਕ ਸੂਦ ਵਾਲਾ ਜਿਹੜਾ ਮਾਮਲਾ ਚੇਅਰਮੈਨ ਵਾਲਾ ਹੋਇਆ ਮੋਬਾਈਲ ਵਾਲਾ, ਉਹ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜਾ ਹੈ ਗੁਰਸੇਵਕ ਸਿੰਘ ਜਿਹੜੇ ਐਸਐਚਓ ਉਹਨਾਂ ਨੇ ਸੋਲਵ ਕੀਤਾ ਹੈ। ਤੇ ਉਹੀ ਉਮੀਦ ਦੇ ਨਾਲ ਆਸ਼ ਜਿਹੜੇ ਹੈਗੇ ਅ, ਇਹ ਪੁਲਿਸ ਤੇ ਪੂਰਾ ਭਰੋਸਾ ਕਰਦੇ ਆ। ਤੇ ਅ, ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਸਰ, ਮੈਂ ਤਾਂ ਇਹੀ ਕਹੂੰਗੀ, ਦੇਖੋ ਜਿਵੇਂ ਅਮੀਰ ਲੋਕਾਂ ਦਾ ਮਾਮਲਾ ਸੁਲਝਾਇਆ ਜਾਂਦਾ ਹੈ, ਗਰੀਬਾਂ ਨੂੰ ਵੀ ਦੇਖੋ, ਗਰੀਬਾਂ ਨੂੰ ਤਾਂ ਖਾਈ ਜਾਂਦੇ ਨੇ।
ਹੂੰ ਹੂੰ
ਪਤਾ ਬੱਚੇ ਵੀ ਸਾਡੇ ਸੇਫ ਨਹੀਂ ਹੈ। ਮੇਰੀ ਗੁੜੀਆ ਇੰਨੀ ਡਰੀ ਹੋਈ ਆ ਨਾ, ਉਹ ਕਹਿੰਦੀ ਹੈ ਮੰਮਾ ਮੈਨੂੰ ਮੈਨੇ ਸਕੂਲ ਵੀ ਨਹੀਂ ਜਾਣਾ, ਮੈਂ ਇਕੱਲੇ ਨਹੀਂ ਰਹਿਣਾ, ਮੇਰੇ ਬੱਚੇ ਸੇਫ ਨਹੀਂ ਹੈ।
ਹੂੰ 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 ਸੋ ਗੁਰਸੇਵਕ ਸਿੰਘ ਜੀ ਜਿਹੜੇ ਐਸਐਚਓ ਆਏ ਆ, ਉਹਨਾਂ ਨੂੰ ਇਹ ਅਪੀਲ ਹੈ ਕਿ ਜਿਵੇਂ ਉਹ ਮਾਮਲਾ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਚੇਅਰਮੈਨ ਹੈਗੇ ਦੀਪਕ ਸੂਦ, ਉਹਨਾਂ ਦਾ ਮਾਮਲਾ ਜਿਹੜਾ ਹੈ ਸੋਲਵ ਕੀਤਾ, ਚੌਵੀ ਘੰਟੇ ਦੇ ਅੰਦਰ ਅੰਦਰ ਚੋਰਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਦਿੱਤਾ, ਤੇ ਇਹ ਇਹਨਾਂ ਦਾ ਵੀ ਜਿਹੜਾ ਹੈ ਮਸਲਾ ਹੱਲ ਕੀਤਾ ਜਾਵੇ।
ਉਵੇਂ ਸਾਡਾ ਵੀ ਕੀਤਾ ਜਾਵੇ।
ਹੁਣ ਸਿਟੀ ਥਾਣਾ ਜਾ ਕੇ ਆਏ ਆ ਤੇ ਇਹਨਾਂ ਨੂੰ ਵੀ ਜਿਹੜਾ ਹੈ ਰਾਜਪੁਰਾ ਪੁਲਿਸ ਤੇ ਪੂਰਾ ਭਰੋਸਾ। ਜੋ ਆਉਣ ਵਾਲੇ ਦਿਨਾਂ ਵਿੱਚ ਹੁਣ ਦੇਖਣਾ ਇਹ ਹੋਏਗਾ ਕਿ ਜਿਹੜਾ ਲੋਕੀ ਹੁਣ ਨਵੇਂ ਐਸਐਚਓ ਸਾਹਿਬ ਆਏ ਆ, ਉਹਨਾਂ ਤੇ ਭਰੋਸਾ ਰੱਖਿਆ ਹੋਇਆ ਜਿਨ੍ਹਾਂ ਨੇ, ਤੇ ਇਹਨਾਂ ਦੀ ਚੋਰੀ ਜਿਹੜੀ ਹੈ ਕਿੰਨੇ ਦਿਨਾਂ ਦੇ ਵਿੱਚ ਸੋਲਵ ਹੁੰਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।